ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਇਹ ਮੈਂ ਹੁਣੇ ਵੀਡੀਓ ਵੇਖ ਕੇ ਹਟਿਆ, ਸਾਡਾ ਭਰਾ ਕੋਈ ਇਹ ਐਕਟਰ ਆ, ਦੇਵ ਖਰੌੜ ਆ ਮੇਰੇ ਹਿਸਾਬ ਦੇ ਨਾਲ ਆ ਬੈਠਾ ਜਿਹੜਾ। ਹੁਣ ਇਹ ਕਹਿ ਰਿਹਾ ਕਿ ਅਸੀਂ ਕਰਮਜੀਤ ਅਨਮੋਲ ਦੀ ਅਸੀਂ ਪ੍ਰਚਾਰ ਤੇ ਗਏ ਸੀ ਜਦੋਂ ਫਰੀਦਕੋਟ ਦੇ ਵਿੱਚ ਖੜਾ ਹੋਇਆ ਉਹ, ਤੇ ਕਹਿੰਦਾ ਲੋਕਾਂ ਨੇ ਸਾਨੂੰ ਗਾਲਾਂ ਕੱਢੀਆਂ। ਮੈਂ ਇਹ ਗੱਲ ਦੀ ਨਿੰਦਿਆ ਕਰਦਾ, ਕਿਸੇ ਨੂੰ ਗਾਲ ਨਹੀਂ ਦੇਣੀ ਚਾਹੀਦੀ। ਫੇਰ ਤੁਸੀਂ ਇਹ ਕਿਹਾ ਕਿ ਮੇਰੀ ਮਰਜ਼ੀ ਆ, ਅਸੀਂ ਜਿੱਥੇ ਮਰਜ਼ੀ ਜਿਹਦਾ ਜਾ ਕੇ ਪ੍ਰਚਾਰ ਕਰ ਸਕਦੇ ਆ, ਜ਼ਰੂਰ ਕਰੋ ਪ੍ਰਚਾਰ ਜਿਹਦਾ ਤੁਸੀਂ ਕਰ ਸਕਦੇ ਆ। ਤੁਹਾਡੀ ਉਹਦੇ ਨਾਲ 18 ਸਾਲ ਦੀ ਯਾਰੀ ਆ ਕਰਮਜੀਤ ਅਨਮੋਲ ਨਾਲ, ਤੁਸੀਂ ਇਹ ਦੱਸ ਰਹੇ ਆ। ਤੇ ਕਰਮਜੀਤ ਦੀ ਯਾਰੀ ਸੀਗੀ ਭਗਵੰਤ ਮਾਨ ਦੇ ਨਾਲ। ਭਗਵੰਤ ਮਾਨ ਦਾ ਪ੍ਰਚਾਰ ਕੀਤਾ ਸੀ ਕਰਮਜੀਤ ਅਨਮੋਲ ਨੇ, ਪਰ ਕਰਮਜੀਤ ਅਨਮੋਲ ਨੂੰ ਉਹਦਾ ਮੁੱਲ ਮਿਲ ਗਿਆ। ਉਹਨੂੰ ਕਿਤੇ ਜਾ ਕੇ ਲੋੜ ਪਊਗੀ ਤੁਹਾਡੀ ਲਾਈਨ ਦੇ ਵਿੱਚ ਤੇ ਉਹਦੇ ਕੋਲ ਮੁੱਖ ਮੰਤਰੀ ਦੀ ਪਾਵਰ ਆ। ਜਦੋਂ ਤੈਨੂੰ ਲੋੜ ਪਊਗੀ, ਸਮਝ ਲੈ ਤੇਰੇ ਕੋਲੇ ਵੀ ਮੁੱਖ ਮੰਤਰੀ ਦੀ ਪਾਵਰ ਆ, ਕਿਉਂਕਿ ਤੁਹਾਡਾ ਸੱਜਣ ਜਿਨ੍ਹਾਂ ਨਾਲ ਤੁਸੀਂ ਫਿਲਮਾਂ ਬਣਾਉਂਦੇ ਰਹੇ ਆ, ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਆ। ਤੁਸੀਂ ਕਰੋ ਪ੍ਰਚਾਰ। ਤੁਸੀਂ ਜਿਹਦੇ ਨਾਲ 18 ਸਾਲ ਦੀ ਯਾਰੀ ਆ, ਤੁਸੀਂ ਉਹਦੇ ਤਾਂ ਹੱਕ 'ਚ ਖੜ ਗਏ, ਪਰ ਜਿਹੜੇ ਪੰਜਾਬ ਦੇ ਲੋਕ ਤੁਹਾਡੀਆਂ ਫਿਲਮਾਂ ਵੇਖਦੇ ਆ, ਤੁਹਾਡੇ ਗਾਣੇ ਸੁਣਦੇ ਆ, ਇਹ ਪੰਜਾਬ ਦੇ ਲੋਕ ਆਪਦੇ ਕੋਲੋਂ ਪੈਸੇ ਖਰਚ ਕੇ, ਸਮਾਂ ਬਰਬਾਦ ਕਰਕੇ ਤੁਹਾਡੀਆਂ ਸਿਨੇਮਿਆਂ ਦੇ ਵਿੱਚ ਜਾ ਕੇ ਫਿਲਮਾਂ ਵੇਖਦੇ ਆ, ਜਿਹਦੇ ਨਾਲ ਤੁਹਾਡੇ ਕੋਲ ਪੈਸਾ ਹੁੰਦਾ, ਤੁਹਾਨੂੰ ਉਹਨਾਂ ਲੋਕਾਂ ਦੀ ਪਰਵਾਹ ਨਹੀਂ ਆਈ। ਤੁਹਾਨੂੰ 18 ਸਾਲ ਦਾ ਜਿਹੜਾ ਤੁਹਾਡੇ ਨਾਲ ਯਾਰੀ ਹੋ ਗਈ, ਉਹਦੀ ਤੁਹਾਨੂੰ ਪਰਵਾਹ, ਪਰ ਜਿਹੜਾ ਪੰਜਾਬ ਤੁਹਾਨੂੰ ਖਾਣ ਪੀਣ ਨੂੰ ਦੇ ਰਿਹਾ, ਕੀ ਤੁਸੀਂ ਉਹਦੇ ਵਾਸਤੇ ਕੋਈ ਗੱਲ ਨਹੀਂ ਕਰੋਗੇ? ਅੱਜ ਕਰਮਜੀਤ ਅਨਮੋਲ ਪਾਸੇ ਹੋ ਗਿਆ, ਅੱਜ ਉਹੀ ਪੰਜਾਬ ਦੇ ਵਿੱਚ ਚਿੱਟਾ ਚੱਲ ਰਿਹਾ। ਬਸ ਉਹਦੀ ਯਾਰੀ ਸੀ ਭਗਵੰਤ ਮਾਨ ਨਾਲ, ਇਸ ਕਰਕੇ ਉਹਨੇ ਪ੍ਰਚਾਰ ਕਰਤਾ, ਉਹਨੂੰ ਟਿਕਟ ਮਿਲ ਗਈ। ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ ਕਿ ਅੱਜ ਜਿਹੜਾ ਪੰਜਾਬ ਤੁਹਾਡੀਆਂ ਫਿਲਮਾਂ ਵੇਖ ਕੇ ਤੁਹਾਨੂੰ ਪੈਸਾ ਦਿੰਦਾ, ਤੇ ਉਹ ਪੰਜਾਬ ਦਾ ਤੁਸੀਂ ਕੋਈ ਪੱਖ ਨਹੀਂ ਪੂਰਨਾ। ਅੱਜ ਪੰਜਾਬ ਦੇ ਵਿੱਚ ਜਿਹੜੇ ਬੇਘਰ ਲੋਕ ਹੋਏ ਬੈਠੇ ਆ, ਜਿਨ੍ਹਾਂ ਕੋਲ ਘਰ ਪਾਉਣ ਨੂੰ ਪੈਸਾ ਹੈ ਨਹੀਂ, ਉਹ ਗਰੀਬੀ ਦੇ ਵਿੱਚ ਮਾਰੇ ਪਏ ਆ। ਉਹ ਤਾਂ ਕਿਹਨੇ ਚੱਕਣੇ ਹੁੰਦੇ ਆ? ਸਰਕਾਰ ਨੇ ਚੱਕਣੇ ਹੁੰਦੇ ਆ, ਉਹਦੇ ਹਲਕੇ ਦੇ ਐਮਐਲਏ ਨੇ ਚੱਕਣੇ ਹੁੰਦੇ ਆ, ਉਹਦੇ ਜਿਹੜਾ ਲੋਕ ਸਭਾ ਦਾ ਐਮਪੀ ਹੁੰਦਾ ਉਹਨੇ ਚੱਕਣੇ ਹੁੰਦੇ ਆ। ਤਾਂ ਪਰ ਕੀ ਕਦੇ ਕਿਸੇ ਐਮਪੀ ਨੇ ਗੱਲ ਕੀਤੀ? ਔਰ ਤੁਹਾਡੇ ਵਰਗੇ ਐਕਟਰ ਆ ਕੇ ਔਰ ਆਪਦੀਆਂ ਯਾਰੀਆਂ ਦੋਸਤੀਆਂ ਨਿਭਾਉਂਦੇ ਆ। ਕਈ ਐਕਟਰ ਇਹੋ ਜਿਹੇ ਆ ਜਿਹੜਾ ਪੈਸਾ ਲੈ ਕੇ ਆ ਗੁਟਕਿਆਂ ਦੀਆਂ ਮਸ਼ਹੂਰੀਆਂ ਕਰ ਜਾਂਦੇ ਆ, ਨਸ਼ਿਆਂ ਦੀਆਂ ਮਸ਼ਹੂਰੀਆਂ ਕਰਦੇ ਆ, ਹੋਰ ਕਈ ਨਸ਼ੇ ਵਸਤੂ ਦੀਆਂ ਮਸ਼ਹੂਰੀਆਂ ਕਰਦੇ ਆ। ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ, ਤੁਸੀਂ ਉਹਨਾਂ ਨਾਲ ਵਿਸ਼ਵਾਸਘਾਤ ਤਾਂ ਕਰ ਸਕਦੇ ਆ, ਪਰ ਤੁਹਾਡੀ ਜਿਹੜੀ ਯਾਰੀ ਆ, ਤੁਸੀਂ ਉਹ ਨਿਭਾਉਣੀ ਆ। ਬਹੁਤ ਧੰਨਵਾਦ ਆ ਤੁਹਾਡੀ ਇਹੋ ਜਿਹੀ ਯਾਰੀ ਤੇ। ਠੀਕ ਆ, ਸਭ ਦਾ ਹੱਕ ਬਣਦਾ, ਜਿਹਦਾ ਕੋਈ ਮਰਜ਼ੀ ਤੁਸੀਂ ਪ੍ਰਚਾਰ ਕਰੋ। ਕੀ ਅੱਜ ਫਰੀਦਕੋਟ ਦੇ ਵਿੱਚ ਲੋਕ ਮਰ ਗਏ ਆ? ਜਦੋਂ ਕਰਮਜੀਤ ਅਨਮੋਲ ਉੱਥੋਂ ਐਮਪੀ ਦੀ ਚੋਣ ਲੜ ਰਿਹਾ ਸੀ, ਉਦੋਂ ਸਾਰੇ ਐਕਟਰ ਆ ਕੇ ਇੱਥੇ ਆਏ ਸੀ ਕਿ ਕਰਮਜੀਤ ਅਨਮੋਲ ਵਰਗਾ ਕੋਈ ਬੰਦਾ ਨਹੀਂ, ਤੁਹਾਡਾ ਇਹ ਕੋਈ ਸਾਥ ਨਹੀਂ ਛੱਡਦਾ। ਅੱਜ ਜਿਹੜੇ ਉਹ ਐਕਟਰ ਕਿੱਥੇ ਗਏ ਆ? ਮੈਂ ਕੋਈ ਕਲਾਕਾਰਾਂ ਤੇ ਬੋਲ ਕੇ ਕੋਈ ਵਾਹ ਵਾਹ ਨਹੀਂ ਖੱਟ ਰਿਹਾ, ਔਰ ਮਿਲਣੀਆਂ ਮੈਨੂੰ ਵੀ ਗਾਲਾਂ ਹੀ ਆ। ਔਰ ਯਾਦ ਰੱਖੋ ਕਿ ਜਿਹੜਾ ਐਕਟਰ ਆ, ਉਹਨੂੰ ਭਾਈ ਆਪਦੀ ਐਕਟਿੰਗ ਕਰਨੀ ਚਾਹੀਦੀ ਆ, ਕਲਾਕਾਰ ਨੂੰ ਕਲਾਕਾਰੀ ਕਰਨੀ ਚਾਹੀਦੀ ਆ, ਨਾ ਕਿ ਉਹ ਆ ਕੇ ਐਮਪੀ ਐਮਐਲਏ ਦੀਆਂ ਚੋਣਾਂ ਲੜੇ, ਕਿਉਂਕਿ ਉਹਨੂੰ ਸਿਆਸਤ ਬਾਰੇ ਤਾਂ ਪਤਾ ਨਹੀਂ। ਅੱਜ ਅਨਮੋਲ ਗਗਨ ਮਾਨ ਐਕਟਰ ਸੀ, ਕਲਾਕਾਰ ਸੀ, ਅੱਜ ਇਹਨੇ ਕੀ ਸਵਾਰਤਾ? ਅਖੇ ਵੇ ਮੈਂ ਤੇਰੇ ਉੱਤੇ ਮਰ ਮਿਟੀ, ਤੇਰਾ ਝਾੜੂ ਵੇਂਹਦਿਆਂ ਸਾਰ, ਵੇ ਮੈਂ ਕੇਜਰੀਵਾਲ ਉੱਤੇ ਮਰ ਮਿਟੀ, ਉਹਦਾ ਝਾੜੂ ਵੇਂਹਦਿਆਂ ਸਾਰ। ਹੁਣ ਤੁਸੀਂ ਇੱਕ ਗੱਲ ਦੱਸੋ ਕਿ ਜਿਹੜਾ ਬਲਕਾਰ ਸਿੱਧੂ ਐਮਐਲਏ ਬਣਿਆ, ਉਹਨੇ ਆਪਦੇ ਹਲਕੇ ਦੇ ਵਿੱਚ ਕੀ ਸਵਾਰਤਾ? ਜਦੋਂ ਕਲਾਕਾਰ ਜਿਹੜੇ ਹਲਕੇ ਦੇ, ਜਿਹੜੇ ਲੋਕ ਸਭਾ ਤੋਂ ਕਲਾਕਾਰ ਜਾਂ ਕਮੇਡੀਅਨ ਜਾਂ ਐਕਟਰ ਉੱਥੋਂ ਆ ਕੇ ਭਾਈ ਐਮਐਲਏ ਐਮਪੀ ਬਣਨਗੇ, ਉੱਥੋਂ ਦੇ ਲੋਕਾਂ ਦਾ ਕੋਈ ਹਾਲ ਨਹੀਂ ਹੋਣਾ। ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਹਰ ਇੱਕ ਵਾਰੀ ਐਵੇਂ ਮਗਰ ਨਾ ਲੱਗ ਜਿਆ ਕਰੋ। ਤੁਸੀਂ 2019 ਦੇ ਵਿੱਚ ਬਾਲੀਵੁੱਡ ਦੇ ਐਕਟਰ ਦੇ ਮਗਰ ਲੱਗੇ ਗੁਰਦਾਸਪੁਰ ਦੇ ਲੋਕ, ਕੀ ਮਿਲਿਆ ਤੁਹਾਨੂੰ? ਕੱਖ ਨਹੀਂ ਮਿਲਿਆ। ਤੁਸੀਂ ਚਿਹਰੇ ਵੇਖ ਕੇ ਮਗਰ ਨਾ ਲੱਗਿਆ ਕਰੋ, ਨਾ ਪੈਸਾ ਵੇਖ ਕੇ ਮਗਰ ਲੱਗਿਆ ਕਰੋ ਵੀ ਫਲਾਨੇ ਕੋਲ ਇੰਨਾ ਪੈਸਾ। ਬਈ ਜੇਕਰ ਉਹਨਾਂ ਕੋਲ ਪੈਸਾ ਨਾ, ਉਹਨਾਂ ਨੇ ਤੁਹਾਡਾ ਕੱਖ ਨਹੀਂ ਸਵਾਰਿਆ। ਜੇ ਉਹਨਾਂ ਕੋਲ ਪਹਿਲਾਂ ਪੈਸਾ, ਜੇ ਤੁਹਾਨੂੰ ਉਹਨਾਂ ਨੇ ਪਹਿਲਾਂ ਕੁਝ ਦਾਨ ਦਿੱਤਾ ਜਾਂ ਉਹਨਾਂ ਨੇ ਹਸਪੀਟਲ ਬਣਵਾਏ ਆ ਜਾਂ ਰੁਜ਼ਗਾਰ ਕਿਸੇ ਨੂੰ ਦਵਾਇਆ, ਤਾਂ ਤੁਸੀਂ ਇਹ ਕਿਹਾ ਕਰੋ ਫਲਾਨੇ ਕੋਲ ਪੈਸਾ। ਪੈਸਾ ਤਾਂ ਆਪਣੇ ਪਿੰਡ ਦੇ ਜਿਹੜੇ ਤਗੜੇ ਧਨਾਢ ਵਿਅਕਤੀ ਹੁੰਦੇ, ਉਹਨਾਂ ਕੋਲ ਬਹੁਤ ਹੁੰਦਾ। ਜਿਹੜਾ 100 ਕਿੱਲੇ ਵਾਲਾ ਕਦੇ 2 ਕਿੱਲਿਆਂ ਵਾਲੇ ਨੂੰ ਉਹਦਾ ਸੁੱਖ ਹੋਇਆ? ਜਿਹਦੇ ਕੋਲ 2 ਕਿੱਲੇ ਆ ਤੇ ਜਿਹਦੇ ਕੋਲ ਓੜਾ ਵੀ ਜ਼ਮੀਨ ਦਾ ਨਹੀਂ, ਉਹਨੂੰ ਕਦੇ ਕੋਈ ਸੁੱਖ ਹੋਇਆ? ਫਿਰ ਤੁਹਾਨੂੰ ਉਹਨਾਂ ਦਾ ਕੀ ਸੁੱਖ ਹੋ ਜਾਊਗਾ? ਰੌਲਾ ਸਾਡਾ ਇੱਥੇ ਇਹੀ ਆ ਕਿ ਜਿਹੜੇ ਕਲਾਕਾਰ ਆ, ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਠੀਕ ਆ, ਤੁਸੀਂ ਪ੍ਰਚਾਰ ਜਿਹਦਾ ਮਰਜ਼ੀ ਕਰੋ, ਤੁਸੀਂ ਜਿਹਦੀ ਮਰਜ਼ੀ ਸਪੋਰਟ ਕਰੋ, ਪਰ ਲੋਕਾਂ ਦੀ ਸਪੋਰਟ ਕਰ ਦੋ ਜੇ, ਤੁਹਾਡਾ ਬੜਾ ਧੰਨਵਾਦ ਹੋਊਗਾ। ਅੱਜ 70-75 ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ। ਸਿੱਖਿਆ ਤੋਂ ਪਹਿਲਾਂ ਵੀ ਆਪਣੇ ਲੋਕ ਮਰ ਰਹੇ ਸੀ ਔਰ ਸਿਹਤ ਤੋਂ ਪਹਿਲਾਂ ਵੀ ਆਪਣੇ ਲੋਕ ਮਰ ਰਹੇ ਸੀ। ਅੱਜ ਵੀ ਹਸਪੀਟਲਾਂ ਤੋਂ, ਜਿਹੜੇ ਕਹਿ ਲਓ ਹਸਪੀਟਲਾਂ ਦੇ ਵਿੱਚ ਜਾ ਕੇ ਗਰੀਬ ਬੰਦਿਆਂ ਦੀਆਂ ਮੌਤਾਂ ਹੁੰਦੀਆਂ। ਤੁਸੀਂ ਇਹਨਾਂ ਚੀਜ਼ਾਂ ਦਾ ਰੌਲਾ ਪਾਓ। ਜਿਹੜਾ ਵੀ ਕਲਾਕਾਰ ਸਿਹਤ, ਸਿੱਖਿਆ, ਰੁਜ਼ਗਾਰ ਮੁਹੱਈਆ ਕਰਾ ਸਕਦਾ, ਜਿਹੜਾ ਨਸ਼ਾ ਬੰਦ ਕਰਾ ਸਕਦਾ, ਮੈਂ ਉਹਦੇ ਨਾਲ ਹਿੱਕ ਠੋਕ ਕੇ ਖੜੂੰਗਾ ਉਹਦੇ ਨਾਲ। ਕੋਈ ਬਾਂਹ ਖੜ੍ਹੀ ਕਰਕੇ ਵਿਖਾਵੇ। ਭਗਵੰਤ ਮਾਨ ਦੇ ਨਾਲ ਕਰਮਜੀਤ ਅਨਮੋਲ ਖੜ੍ਹਾ ਸੀ ਤੁਹਾਡਾ, ਦੇਵ ਖਰੌੜ ਜੀ। ਕੋਈ ਤੁਹਾਡੀ ਮੈਂ ਬੁਰਾਈ ਨਹੀਂ ਕਰ ਰਿਹਾ, ਸਿਰਫ ਬੇਨਤੀ ਕਰ ਰਿਹਾ। ਤੁਹਾਡਾ ਕਰਮਜੀਤ ਅਨਮੋਲ ਜਿਹੜਾ 18 ਸਾਲ ਦਾ ਬੇਲੀ ਸੀ, ਇਹ ਕਾਰਾਂ ਤੇ ਬਹਿ ਕੇ ਭਗਵੰਤ ਮਾਨ ਦੀਆਂ ਸਪੋਰਟਾਂ ਕਰਦਾ ਰਿਹਾ। ਹੋਰ ਬੜੇ ਕਲਾਕਾਰ ਭਗਵੰਤ ਮਾਨ ਦੀਆਂ ਸਪੋਰਟਾਂ ਕਰਦੇ ਰਹੇ ਆ। ਤੁਸੀਂ ਯਾਰੀਆਂ ਯਾਰੀਆਂ 'ਚ ਲੋਕਾਂ ਦਾ ਬੇੜਾ ਗਰਕ ਤਾਂ ਕਰ ਦਿੰਦੇ ਆ ਨਾ। ਅੱਜ ਕੀ ਪੰਜਾਬ ਦੇ ਵਿੱਚੋਂ ਜਿੱਥੇ ਇਹਨਾਂ ਦੇ 92 ਐਮਐਲਏ ਆ, ਕੋਈ ਇੱਕ ਐਮਐਲਏ ਵੀ ਖੜ੍ਹਾ ਹੋ ਕੇ ਇਹ ਕਹਿ ਸਕਦਾ ਕਿ ਹਾਂ, ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂਗਾ? ਫਿਰ ਚੋਰੀਆਂ ਆਪਣੇ ਆਪ ਬੰਦ ਹੋ ਜਾਣਗੀਆਂ ਜੇ ਚਿੱਟਾ ਬੰਦ ਹੋ ਜਾਊਗਾ। ਲੁੱਟਾਂ ਖੋਹਾਂ ਆਪਣੇ ਆਪ ਬੰਦ ਹੋ ਜਾਣਗੀਆਂ। ਰੁਜ਼ਗਾਰ ਆ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰਕੇ, ਭਰਾਵੋ, ਦੇਵ ਖਰੌੜ ਜੀ, ਤੁਹਾਡੇ ਵਰਗਿਆਂ ਨੂੰ ਲੋਕ ਪਿਆਰ ਕਰਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ। ਮੈਂ ਵੀ ਤੁਹਾਡੀਆਂ ਤਿੰਨ ਚਾਰ ਫਿਲਮਾਂ ਵੇਖੀਆਂ ਜਿਹੜੀਆਂ ਚੰਗੀਆਂ ਲੱਗੀਆਂ। ਔਰ ਰੁਪਿੰਦਰ ਗਾਂਧੀ ਮੂਵੀ ਆਈ ਸੀ, ਅਸੀਂ ਵੇਖੀ ਆ। ਸਾਨੂੰ ਲੱਗਦਾ ਜਿਵੇਂ ਤੁਸੀਂ ਫਿਲਮਾਂ ਦੇ ਵਿੱਚ ਚੰਗੇ ਰੋਲ ਅਦਾ ਕਰਦੇ ਆ, ਉਵੇਂ ਤੁਸੀਂ ਬਾਹਰ ਵੀ ਰੋਲ ਅਦਾ ਚੰਗਾ ਹੀ ਕਰੋਗੇ। ਪਰ ਇਹ ਭੋਲੇ ਭਾਲੇ ਲੋਕਾਂ ਨੂੰ ਨਹੀਂ ਪਤਾ ਕਿ ਫਿਲਮਾਂ ਦੇ ਵਿੱਚ ਐਕਟਿੰਗ ਹੁੰਦੀ ਆ। ਜਿਵੇਂ ਫਿਲਮਾਂ ਦੇ ਵਿੱਚ ਕਈ ਵਾਰੀ ਅਮਿਤਾਭ ਬੱਚਨ ਨੇ ਕੁਲੀ ਦਾ ਰੋਲ ਕੀਤਾ, ਸਮਾਨ ਚੱਕਣ ਵਾਲੇ ਦਾ, ਪਰ ਇਹ ਸੱਚੀ ਮੁੱਚੀ ਤਾਂ ਕੁਲੀ ਦਾ ਕੰਮ ਨਹੀਂ ਨਾ ਕਰਦੇ, ਇਹਨਾਂ ਲੋਕਾਂ ਨੂੰ ਨਹੀਂ ਪਤਾ। ਇਹ ਲੋਕ ਐਕਟਰਾਂ ਤੇ ਭਰੋਸਾ ਕਰਦੇ ਆ, ਕਿਉਂਕਿ ਇਹ ਤੁਹਾਨੂੰ ਫਿਲਮਾਂ 'ਚ ਸਿੱਧੇ ਸਾਦੇ ਵੇਖਦੇ ਆ ਤੇ ਤੁਹਾਨੂੰ ਰੀਅਲ 'ਚ ਵੀ ਸਿੱਧੇ ਸਾਦੇ ਦੇਖਦੇ ਆ। ਪਰ ਇਹਨਾਂ ਨੂੰ ਨਹੀਂ ਪਤਾ ਵੀ ਇਹ ਯਾਰੀਆਂ ਨਿਭਾਉਣ ਵਾਸਤੇ, ਇਹਨਾਂ ਨੂੰ ਨਹੀਂ ਪਤਾ, ਤੁਹਾਨੂੰ ਇਹ ਨਹੀਂ ਪਤਾ ਵੀ ਐਮਪੀ ਦੀ ਪਾਵਰ ਕੀ ਆ। ਮੈਂ ਤੇ ਇਹ ਕਹਿਣਾ ਵੀ ਕਰਮਜੀਤ ਅਨਮੋਲ ਅੱਜ ਵੀ ਫਰੀਦਕੋਟ ਦੇ ਵਿੱਚ ਖੜ੍ਹੇ, ਅਸੀਂ ਕਰਮਜੀਤ ਦੇ ਨਾਲ ਖੜਾਂਗੇ। ਅੱਜ ਫਰੀਦਕੋਟ ਦੇ ਲੋਕਾਂ ਨੂੰ, ਅੱਜ ਫਰੀਦਕੋਟ ਦੇ ਵਿੱਚ ਕੀ ਇਹਨਾਂ ਨੇ ਕਦੇ ਸਿਹਤ, ਸਿੱਖਿਆ, ਰੁਜ਼ਗਾਰ ਤੋਂ ਜਿਹੜੇ ਲੋਕ ਮਰ ਰਹੇ ਆ, ਕਦੇ ਉਹਨਾਂ ਦੀ ਇੱਕ ਵੀ ਵੀਡੀਓ ਸਾਹਮਣੇ ਪਾਈ ਆ? ਹਾਲਾਂਕਿ ਮੈਂ ਫਰੀਦਕੋਟ ਦੇ ਜਿਹੜੇ ਪਿੰਡ ਆਉਂਦੇ ਸੀ, ਉਹਨਾਂ ਚੋਂ ਦੋ ਬੰਦਿਆਂ ਦੀਆਂ ਵੀਡੀਓ ਪਾ ਕੇ ਆਇਆ। ਇੱਕ ਬੰਦਾ ਜਿਹੜਾ ਰੀੜ੍ਹ ਦੀ ਹੱਡੀ ਤੋਂ ਪਿਆ ਮੋਗੇ ਸ਼ਹਿਰ ਦੇ ਵਿੱਚ ਆ, ਲਾਭ ਸਿੰਘ, ਉਹਦੀ ਵੀਡੀਓ ਮੈਂ ਪਾ ਕੇ ਆਇਆ। ਹੁਣ ਤੁਸੀਂ ਇਹ ਗੱਲ ਦੱਸੋ ਵੀ ਉਹਦੀ ਇਹਨੇ ਕੀ ਜਾ ਕੇ ਮਦਦ ਕਰਤੀ, ਉਹਦੇ ਵਾਸਤੇ ਕਿਹੜੇ ਇਹਨਾਂ ਨੇ ਸਿਹਤ ਮੁਹੱਈਆ ਕਰਵਾਤੀ ਆ? ਪਰ ਇੱਥੇ ਗੱਲ ਇਹ ਆ ਭਾਈ ਕਿ ਢੋਲ ਉਦੋਂ ਵਜਾਉਂਦੇ ਆ ਜਦੋਂ ਕੋਈ ਵਿਆਹ ਸ਼ਾਦੀ ਹੋਵੇ, ਤੇ ਰੋਇਆ ਉਦੋਂ ਜਾਂਦਾ ਜਦੋਂ ਕੋਈ ਮਰਗ ਹੋਈ ਹੋਵੇ। ਉਦੋਂ ਬਾਅਦ ਨਾ ਤਾਂ ਕਦੇ ਕੋਈ ਰੋਂਦਾ ਤੇ ਨਾ ਹੀ ਕਦੇ ਕੋਈ ਨੱਚਦਾ, ਕਿਉਂਕਿ ਇਹ ਬਰਸਾਤੀ ਡੱਡੂ ਬਣ ਗਏ ਸਾਰੇ, ਬਰਸਾਤ ਵੇਲੇ ਨਿਕਲਦੇ ਆ। ਅੱਜ ਜਿੰਨੇ ਐਕਟਰ ਤੇਲ ਬਾਲ ਕੇ ਆ ਰਹੇ ਸੀ ਫਰੀਦਕੋਟ 'ਚ ਪ੍ਰਚਾਰ ਕਰਨ, ਮੈਂ ਉਹਨਾਂ ਭੈਣਾਂ ਭਾਈਆਂ ਨੂੰ ਬੇਨਤੀ ਕਰਦਾ ਕਿ ਮੇਰੇ ਐਕਟਰ ਸਾਹਿਬਾਨੋ, ਕਲਾਕਾਰੋ ਵੀਰੋ, ਜਿੰਨਾ ਤੁਸੀਂ ਜ਼ੋਰ ਕੋਈ 18 ਸਾਲ ਦੀ ਯਾਰੀ ਨਿਭਾਉਣ ਵਾਸਤੇ ਲਾ ਦਿੰਦੇ ਆ, ਤੇ ਪੰਜਾਬ ਤਾਂ ਤੁਹਾਨੂੰ ਸਾਰੀ ਉਮਰ ਹੀ ਖਵਾਉਂਦਾ, ਤੁਹਾਡੇ ਤੇ ਤਰਸ ਖਾਂਦਾ ਜਦੋਂ ਤੁਸੀਂ ਵਿਪਤਾ ਦੇ ਵਿੱਚ ਹੋ ਜਾਂਦੇ ਆ, ਤੁਹਾਡੇ ਪੱਖ ਦੇ ਵਿੱਚ ਸੜਕਾਂ ਦੇ ਉੱਤਰ ਆਉਂਦਾ, ਨੌਜਵਾਨ ਪੀੜ੍ਹੀ ਤੁਹਾਡੇ ਮਗਰ ਲੱਗ ਜਾਂਦੀ ਆ। ਪਰ ਨੌਜਵਾਨ ਪੀੜ੍ਹੀ ਵਾਸਤੇ ਤੁਸੀਂ ਕੀ ਕਰ ਦਿੰਦੇ ਆ? ਤੁਹਾਡਾ ਅਖਾੜਾ ਹੁੰਦਾ 150 ਕਿਲੋਮੀਟਰ ਦੂਰ ਤੇ, ਤੁਸੀਂ ਵੀਡੀਓ ਪਾ ਦਿੰਦੇ ਅੱਜ ਫਲਾਨੇ ਮੇਲੇ ਤੇ ਅਸੀਂ ਪਹੁੰਚ ਰਹੇ ਆ, ਤੇ ਪੰਜਾਬ ਦੇ ਵਿੱਚੋਂ ਨੌਜਵਾਨ ਤੁਹਾਡੇ ਮੇਲਿਆਂ ਤੇ ਪਹੁੰਚ ਜਾਂਦੇ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਤੁਸੀਂ ਹੌਸਪੀਟਲ ਬਣਵਾਓ, ਫਿਰ ਉਹਨਾਂ ਲੋਕਾਂ ਦਾ ਤੁਸੀਂ ਵੀ ਭਲਾ ਕਰੋ ਜੇ ਉਹ ਤੁਹਾਡਾ ਭਲਾ ਕਰਦੇ ਆ। ਜੇ ਤੁਹਾਨੂੰ ਕਰੋੜਾਂ ਰੁਪਈਆ ਬਖਸ਼ ਦਿੰਦੇ ਨੇ ਤੇ ਸਾਰੇ ਦੇ ਸਾਰੇ ਇਕੱਠੇ ਹੋ ਕੇ ਨਾ ਕੋਈ ਕਰੋੜ ਕਰੋੜ ਪਾ ਕੇ ਕਦੇ ਹੌਸਪੀਟਲਾਂ ਦੀ ਸਾਰ ਲੈ ਲਿਆ ਕਰੋ। ਰੁਜ਼ਗਾਰ ਕਦੇ ਆ ਜ਼ਰੂਰੀ ਨਹੀਂ ਸਰਕਾਰ ਦਾ ਕੰਮ ਹੀ ਆ। ਜੇ ਤੁਸੀਂ ਗੱਲ ਕਰਦੇ ਆ ਨਾ ਵੀ ਹਾਂ ਭਾਈ ਸਾਡਾ ਹੱਕ ਆ, ਤੁਸੀਂ ਜਿਹਦੀ ਮਰਜ਼ੀ ਸਪੋਰਟ ਕਰੋ, ਪਰ ਫਿਰ ਲੋਕਾਂ ਦਾ ਵੀ ਹੱਕ ਬਣਦਾ। ਜਦੋਂ ਲੋਕਾਂ ਨੂੰ ਕੁਝ ਗਲਤ ਲੱਗੂਗਾ ਤੇ ਲੋਕ ਵੀ ਤੁਹਾਨੂੰ ਹੱਕ ਆਪਦਾ ਅਦਾ ਕਰ ਰਹੇ ਆ। ਲੋਕਾਂ ਨੂੰ ਮੈਂ ਇਹ ਕਹੂੰਗਾ ਵੀ ਤੁਹਾਨੂੰ ਗਾਲ ਕੱਢਣਾ, ਇਹ ਤੁਹਾਨੂੰ ਕੋਈ ਕਿਸੇ ਨੇ ਪਾਵਰ ਨਹੀਂ ਦਿੱਤੀ ਤੁਸੀਂ ਕਿਸੇ ਨੂੰ ਗਾਲ ਕੱਢੋ। ਤੁਸੀਂ ਕਿਸੇ ਦਾ ਵਿਰੋਧ ਕਰਨਾ, ਤੁਸੀਂ ਆਪਦੇ ਜਿਹੜਾ ਨਿਯਮਾਂ ਦੇ ਵਿੱਚ, ਕਾਨੂੰਨਾਂ ਦੇ ਵਿੱਚ ਵਿਰੋਧ ਕਰ ਸਕਦੇ ਆ, ਨਾ ਕਿ ਬਿਨ ਕਾਨੂੰਨ ਤੋਂ ਜਾ ਕੇ। ਬੇਨਤੀ ਇਹ ਆ ਭਾਈ ਕਰਮਜੀਤ ਅਨਮੋਲ ਜੀ, ਤੁਹਾਡੇ ਬੇਲੀ ਦਾ ਗੁੱਸਾ ਸੀ ਕਿ ਲੋਕ ਗਾਲਾਂ ਕੱਢਦੇ ਸੀ, ਲੋਕਾਂ ਵਾਸਤੇ ਗਲਤ ਗੱਲ ਆ, ਪਰ ਫਰੀਦਕੋਟ ਦੇ ਲੋਕ ਅੱਜ ਵੀ ਜਿਉਂਦੇ ਆ, ਕਸਮੀ ਗੱਲ ਆ। ਮੈਂ ਅੱਜ ਤੋਂ 5-7 ਦਿਨ ਪਹਿਲਾਂ ਜਾ ਕੇ ਆਇਆ, ਜਿਉਂਦੇ ਸੀ ਨਾ ਜਿੱਥੇ ਆਪਾਂ ਗਏ ਆ, ਫਰੀਦਕੋਟ ਜਾ ਕੇ ਆਏ ਆ। ਫਰੀਦਕੋਟ ਦੇ ਲੋਕ ਜਿਉਂਦੇ ਸੀ। ਜਦੋਂ ਮੈਂ ਜੇਲ੍ਹ ਦੇ ਵਿੱਚ ਮੈਨੂੰ ਪੁਲਿਸ ਲੈ ਕੇ ਗਈ ਆ ਫਰੀਦਕੋਟ ਦੀ, ਉਦੋਂ ਵੀ ਮੈਂ ਵੇਖਿਆ ਫਰੀਦਕੋਟ ਦੇ ਲੋਕ ਜਿਉਂਦੇ ਫਿਰਦੇ ਸੀ। ਪਰ ਜਦੋਂ ਇਲੈਕਸ਼ਨ ਲੰਘ ਗਿਆ, ਤੁਸੀਂ ਇਹ ਸੋਚ ਲਿਆ ਵੀ ਉਹ ਮਰ ਗਏ। ਨਹੀਂ ਜੀ ਨਹੀਂ, ਉਹ ਜਿਉਂਦੇ ਆ। ਫਿਰ ਇਹ ਤਾਂ ਮਤਲਬ ਇਹ ਹੋ ਗਿਆ ਨਾ ਵੀ ਪਏ ਸੋਗ ਤੋਂ ਨਾ ਘਰੇ ਵੜੇ, ਖੁਸਰਾ ਵਧਾਈ ਵੇਲੇ ਛਾਲਾਂ ਮਾਰਦਾ। ਜਦੋਂ ਤਾਂ ਵਧਾਈਆਂ ਲੈਣੀਆਂ ਹੁੰਦੀਆਂ, ਉਦੋਂ ਤਾਂ ਖੁਸਰੇ, ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਪਏ ਸੋਗ ਤੇ ਨਾ ਘਰੇ ਵੜੇ, ਖੁਸਰਾ ਵਧਾਈ ਵੇਲੇ ਛਾਲਾਂ ਮਾਰਦਾ। ਇਹ ਤੁਹਾਡੇ ਹੀ ਕਿਸੇ ਕਲਾਕਾਰ ਨੇ ਗੀਤ ਗਾਇਆ, ਲਾਭ ਹੀਰੇ ਨੇ। ਤੇ ਇਹ ਬੇਨਤੀ ਆ ਵੀ ਫਿਰ ਇਹ ਬਰਸਾਤੀ ਡੱਡੂ ਬਣ ਕੇ ਨਾ ਉਦੋਂ ਆਇਆ ਕਰੋ। ਤੁਸੀਂ ਇਹ ਤਾਂ ਕਹਿਤਾ, ਮੈਂ ਫਿਰ ਵਾਰ-ਵਾਰ ਕਹਿ ਰਿਹਾ ਲੋਕਾਂ ਨੂੰ, ਪਹਿਲਾਂ ਲੋਕਾਂ ਦੇ ਹਾਲਾਤ ਪਤਾ ਕਰੋ, ਲੋਕਾਂ ਦੇ ਹਾਲਾਤ ਪਤਾ ਕਰੋ। ਫਰੀਦਕੋਟ ਦੇ ਵਿੱਚ ਹੀ ਵੇਖੋ, ਕੁਝ ਇਹੋ ਜਿਹੇ ਘਰ ਹੋਣਗੇ ਜਿਹੜੇ ਆਪਦੀ ਧੀ ਭੈਣ ਦਾ ਵਿਆਹ ਨਹੀਂ ਕਰ ਸਕਦੇ ਹੋਣੇ। ਖੜੋ ਨਾਲ, ਅੱਜ ਖੜ ਜਾਓ ਨਾਲ। ਮੇਰੇ ਵਰਗਾ ਤਾਂ ਹੈ ਹੀ ਖਾਕੀ ਨੰਗ, ਮੈਂ ਤਾਂ ਕਿਹਦੇ ਨਾਲ ਜਾ ਖੜ ਜਾਂ? ਨਹੀਂ, ਮੇਰੇ ਕੋਲ ਦਾਤੇ ਨੇ ਕੁਝ ਦਿੱਤਾ ਹੁੰਦਾ ਤੇ ਮੈਂ ਖੜ ਜਾਂ, ਪਰ ਜਿੱਥੇ ਮੈਂ ਖੜ ਸਕਦਾ, ਜਿੱਥੇ ਕਿਸੇ ਨਾਲ ਧੱਕਾਸ਼ਾਹੀ ਹੁੰਦੀ ਆ, ਉੱਥੇ ਜਾ ਕੇ ਮੈਂ ਖੜ ਜਾਂਦਾ। ਬਹੁਤ ਹਰ, ਮੈਂ ਕਹਿੰਦਾ ਲੋਕ ਸਭਾ ਦੇ ਵਿੱਚ ਦੁੱਖ ਭਰੇ ਪਏ ਆ, ਲੋਕਾਂ ਦੇ ਹਾਲਾਤ ਵੇਖੋ ਜਾ ਕੇ, ਲੋਕਾਂ ਦੇ ਹਾਲਾਤ ਕੀ ਆ। ਕਿਉਂਕਿ ਆ ਕਰਮਜੀਤ ਅਨਮੋਲ ਵਰਗੇ ਫਰੈਂਡਲੀ ਨਿਭਾ ਦਿੰਦੇ ਆਪਦੀ, ਤੇ ਤੁਸੀਂ ਕਰਮਜੀਤ ਦੀ ਆਪਦੀ ਦੋਸਤੀ ਨਿਭਾਉਂਦੇ ਆ, ਪਰ ਲੋਕਾਂ ਨਾਲ ਵੀ ਦੋਸਤੀ ਨਿਭਾਓ, ਕੋਈ ਦੁਸ਼ਮਣ ਤੁਹਾਡੇ ਲੋਕ ਵੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕਰਮਜੀਤ ਦੀ ਯਾਰੀ ਸੀ ਤੁਹਾਡੇ ਨਾਲ, ਤੁਸੀਂ ਉਹਨੂੰ ਇਹ ਕਹਿ ਦਿਆ ਕਰੋ ਵੀ ਤੁਸੀਂ ਭਗਵੰਤ ਮਾਨ ਦਾ ਪ੍ਰਚਾਰ ਕਰਦੇ ਫਿਰਦੇ ਆ, ਅੱਜ ਪੰਜਾਬ ਚੋਂ ਨਸ਼ਾ ਬੰਦ ਕਰਾ ਦੇਵੇ। ਤੁਹਾਡੀ ਯਾਰੀ ਸੀ ਇਹਦੇ ਨਾਲ, ਤਾਂ ਤੁਸੀਂ ਯਾਰੀ ਨਿਭਾਉਣੀ ਆ ਤੇ ਉਹਨੂੰ ਕਹਿ ਤੇਰੀ ਭਗਵੰਤ ਮਾਨ ਦੇ ਨਾਲ ਵੀ ਯਾਰੀ ਆ ਕਰਮਜੀਤ ਅਨਮੋਲ, ਵੀ ਜਿਹੜੇ ਪੰਜਾਬ ਦੇ ਜਿਹੜੇ ਨੌਜਵਾਨ ਟੈਂਕੀਆਂ ਤੇ ਚੜ੍ਹ ਜਾਂਦੇ ਆ, ਜਦੋਂ ਲਾਠੀ ਚਾਰਜ ਹੁੰਦੇ ਆ, ਜਦੋਂ ਝੂਠੇ ਪਰਚੇ ਪੈਂਦੇ ਆ, ਤੇ ਸਿਫਾਰਸ਼ ਲਾ ਦਿਆ ਕਰ। ਇਹ ਕੱਲੀ ਤੁਸੀਂ ਯਾਰੀਆਂ ਸਿਰਫ ਕੁਰਸੀਆਂ ਬਦਲੇ ਨਿਭਾਉਂਦੇ ਆ ਯਾਰ, ਮੇਨ ਕੱਲਾ ਪੈਸਾ ਨਹੀਂ ਹੁੰਦਾ, ਕੱਲੀ ਯਾਰੀ ਨਹੀਂ, ਯਾਰੀ ਲੋਕਾਂ ਨਾਲ ਵੀ ਨਿਭਾ ਕੇ ਵੇਖੋ, ਲੋਕ ਤੁਹਾਡੇ ਹੱਕ 'ਚ ਖੜ ਜਾਣਗੇ, ਯਾਦ ਰੱਖੋ।